ਲਾਲ ਗੁਲਾਲ ਰੰਗਾਰ, ਲਾਲ ਗੁਲਾਲ ਰੰਗਾ, ਗੁਰ ਕੋ ਐਸੇ ਗੁਰ ਕੋ ਬਲਦਾਰ।
ਲੋਕ ਮੀਂਹ ਦੇ ਪਾਣੀ ਨੂੰ ਬਹੁਤ ਜ਼ਿਆਦਾ ਡੂੰਘਾ ਟੋਆ ਪੱਟ ਕੇ ਤੇ ਉਹਦੇ 'ਚ ਜਮ੍ਹਾਂ ਕਰ ਲਿਆ ਕਰਦੇ ਸੀ। ਉਥੋਂ ਉੱਚ ਜਾਤੀ ਸ਼੍ਰੇਣੀ ਤਾਂ ਪਾਣੀ ਪੀ ਸਕਦੀ ਸੀ, ਪਰ ਕਹਿੰਦੇ ਸੀ ਸ਼ੂਦਰ ਨਹੀਂ ਵਰਤ ਸਕਦਾ। ਉਥੋਂ ਇੱਥੋਂ ਤੱਕ ਵੀ ਇੱਕ ਪਸ਼ੂ ਤਾਂ ਪਾਣੀ ਪੀ ਸਕਦਾ ਸੀ, ਕਹਿੰਦੇ ਸ਼ੂਦਰ ਨਹੀਂ ਵਰਤ ਸਕਦਾ, ਕਿ ਸ਼ੂਦਰ ਦੇ ਹਾਲਾਤ ਪਸ਼ੂਆਂ ਤੋਂ ਵੀ ਭੈੜੇ ਸਨ। ਪਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਇੱਕ ਖੂਹ ਲਾ ਕੇ ਦੁਨੀਆ ਨੂੰ ਦੱਸਿਆ ਕਿ ਖੂਹ ਗੁਰੂ ਨਾਨਕ ਦੇ ਘਰ 'ਚ ਇੱਕ ਹੀ ਰਹਿਣਾ ਹੈ, ਇੱਥੇ ਹੀ ਹਿੰਦੂ, ਇੱਥੇ ਹੀ ਮੁਸਲਮਾਨ, ਇੱਥੇ ਹੀ ਬ੍ਰਾਹਮਣ, ਇੱਥੇ ਹੀ ਖੱਤਰੀ, ਇੱਥੇ ਹੀ ਵੈਸ਼, ਇੱਥੇ ਹੀ ਸ਼ੂਦਰ। ਕਿਉਂ? ਕਿਉਂਕਿ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਗੁਰੂ ਨਾਨਕ ਸਾਹਿਬ ਦਾ ਘਰ ਸਭ ਲਈ ਸਾਂਝੀਵਾਲਤਾ ਦਾ ਪ੍ਰਤੀਕ ਹੈ। ਮਹਾਰਾਜ ਨੇ ਕਿਹਾ ਇੱਥੇ ਖੂਹ
ਉਹਨਾਂ ਦੀ ਸ਼ੋਭਾ ਨਹੀਂ ਬਣ ਸਕਦੀ। ਇਸੇ ਤਰ੍ਹਾਂ ਜੇ ਅਸੀਂ ਤਰੱਕੀ ਕਰਦੇ ਹਾਂ, ਪੜ੍ਹਾਈ ਕਰਦੇ ਹਾਂ, ਤੇ ਇਹਦੇ ਪਿੱਛੇ ਸਾਡੇ ਮਾਪਿਆਂ ਦੀ ਤੇ ਸਾਡੇ ਅਧਿਆਪਕਾਂ ਦੀ ਕਿੰਨੀ ਵੱਡੀ ਮਿਹਨਤ ਹੈ, ਜਿਹੜੀ ਸਾਨੂੰ ਸਮਾਜ ਦੇ ਵਿੱਚ ਸਾਡਾ ਨਾਂ ਉੱਚਾ ਕਰਦੀ ਹੈ। ਮੈਂ ਭਗਤ
ਨਿਤ ਉਠ ਗਾਵੋ ਹਰ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਨੀ। ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਨੀ। ਘਰ ਬਾਰ ਪ੍ਰਭ ਸਭਨੀ ਥਾਂ। ਵਾਹਿਗੁਰੂ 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 ਵਾਹਿਗੁਰੂ।
ਪ੍ਰਿੰਸੀਪਲ ਸਰ ਔਰ ਚੇਅਰਪਰਸਨ ਸ਼੍ਰੀ ਜੁਗਲਪੁਰੀ।
ਪਿਆਰ ਨਾਲ ਅਗਲੀ ਗੱਲ ਕਹਿੰਦੇ ਨੇ, ਕਹਿਣ ਲੱਗੇ ਤੈਨੂੰ ਮਾਪਿਆਂ ਦੀ ਲੋੜ ਹੈ ਨਾ, ਤੇ ਯਾਦ ਰੱਖੀ ਮੈਨੂੰ ਔਲਾਦ ਦੀ ਲੋੜ ਹੈ। ਚੇਤੇ ਰੱਖਿਓ, ਸਰਦਾਰ ਲਛਮਣ ਸਿੰਘ ਦੇ ਘਰ ਔਲਾਦ ਨਹੀਂ ਸੀ ਹੋਗੀ। ਕਹਿਣ ਲੱਗੇ ਔਲਾਦ ਨਹੀਂ ਸੀ ਹੈਗੀ, ਕਹਿਣ ਲੱਗੇ ਮੈਨੂੰ ਔਲਾਦ ਦੀ ਲੋੜ ਹੈ, ਤੈਨੂੰ ਮਾਪਿਆਂ ਦੀ ਲੋੜ ਹੈ। ਆ ਆਪਾਂ ਦੋਵੇਂ ਧਰਮ ਦੇ ਪਿਓ ਤੇ ਪੁੱਤਰ ਦੀ ਸਾਂਝ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ ਆਰੰਭ ਕਰੀਏ।
ਤੁਸੀਂ ਵੀ ਅੰਮ੍ਰਿਤ ਛਕਿਆ ਹੈ, ਮੈਂ ਵੀ ਅੰਮ੍ਰਿਤ ਛਕਿਆ ਹੈ। ਆਪਣਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਆਪਣੀ ਮਾਤਾ ਮਾਤਾ ਸਾਹਿਬ ਕੌਰ ਹੈ। ਪਰ ਉਸ ਬੱਚੇ ਨੇ ਅਗਲੀ ਗੱਲ ਕਹੀ ਹੈ, ਕਹਿਣ ਲੱਗੇ, ਬਜ਼ੁਰਗੋ, ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ, ਮੈਂ ਉਹਨਾਂ ਜਾਤਾਂ ਦੇ ਵਿੱਚੋਂ, ਸ਼੍ਰੇਣੀ ਦੇ ਵਿੱਚੋਂ ਆ ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਨੇ। ਤੁਹਾਨੂੰ ਬੜਾ ਕੁਝ ਸੁਣਨਾ ਪਏਗਾ ਮੇਰੇ ਬਾਰੇ। ਕਹਿਣ ਲੱਗੇ, ਪਰਵਾਹ ਹੀ ਕੋਈ ਨਹੀਂ ਹੈ। ਆਪਣੇ ਘਰ ਲੈ ਆਏ। ਸਾਧ ਸੰਗਤ ਇੱਕੇ ਭਾਂਡੇ ਵਿੱਚ ਰੋਜ਼ ਪ੍ਰਸ਼ਾਦ ਪਾਣੀ ਛਕਦੇ ਨੇ। ਇਸ ਬੱਚੇ ਦਾ ਨਾਂ ਸੀ ਸਰਦਾਰ ਮੰਗਲ ਸਿੰਘ, ਚੇਤੇ ਰੱਖਿਓ। ਇਹਨੂੰ ਪੜ੍ਹਾਇਆ ਰੱਜ ਕੇ ਸਰਦਾਰ ਲਛਮਣ ਸਿੰਘ ਹੋਣਾਂ ਨੇ। ਇਹ ਪੜ੍ਹਿਆ, ਪੜ੍ਹਾਈ ਕਰਦਿਆਂ ਕਰਦਿਆਂ ਫਿਰ ਫੌਜ ਵਿੱਚ ਭਰਤੀ ਹੋਇਆ ਤੇ ਫੌਜ ਵਿੱਚ ਭਰਤੀ ਹੋਇਆ, ਅੰਮ੍ਰਿਤਧਾਰੀ ਹੈ, ਪੰਜ ਕਕਾਰੀ ਵਰਦੀ ਸਦਾ ਪਾ ਕੇ ਰੱਖਦਾ ਹੈ, ਕਿਰਪਾਨ ਸਰੀਰ ਦਾ ਅੰਗ ਬਣਾ ਕੇ ਰੱਖਦਾ ਹੈ। ਕਿਸੇ ਨੇ ਸ਼ਿਕਾਇਤ ਕਰ ਦਿੱਤੀ ਵੱਡੇ ਸਾਹਿਬ ਨੂੰ ਫੌਜ ਦੇ ਵਿੱਚ ਕਿ ਆਹ ਜਵਾਨ ਜਿਹੜਾ ਹੈ ਨਾ ਮੰਗਲ ਸਿੰਘ, ਇਹ ਕਿਰਪਾਨ ਪਾ ਕੇ ਰੱਖਦਾ ਹੈ, ਕਿਰਪਾਨ ਜੁਦਾ ਨਹੀਂ ਕਰਦਾ। ਫੌਜ ਦੇ ਅਫਸਰ ਨੇ ਸਜ਼ਾ ਲਾਈ, ਉਹਨਾਂ ਨੂੰ ਸਜ਼ਾ ਲਾਈ ਗਈ, ਨੌਕਰੀ ਤੋਂ ਕੱਢ ਦਿੱਤਾ ਗਿਆ। ਛੇ ਮਹੀਨੇ ਦੀ ਸਜ਼ਾ ਕੱਟੀ ਹੈ ਸਰਦਾਰ ਮੰਗਲ ਸਿੰਘ ਨੇ। ਉਹਨਾਂ ਕਿਹਾ, ਸਿੱਖੀ ਨਹੀਂ ਛੱਡਾਂਗਾ, ਗੁਰੂ ਦੀ ਦਾਤ ਬਾਣੀ ਤੇ ਬਾਣਾ ਨਹੀਂ ਛੱਡਾਂਗਾ, ਨੌਕਰੀ ਦੀ ਮੈਂ ਪਰਵਾਹ ਨਹੀਂ ਕਰਦਾ। ਜਿਸ ਦਿਨ ਖਾਲਸਾ ਜੀ ਸਜ਼ਾ ਕੱਟ ਕੇ ਬਾਹਰ ਆਏ, ਮੇਰੀ ਕੌਮ ਨੇ ਫੁੱਲਾਂ ਦੀ ਵਰਖਾ ਕਰਕੇ ਗਲ ਵਿੱਚ ਹਾਰ ਪਾ ਕੇ ਪੰਥ ਨੇ ਉਹਨਾਂ ਨੂੰ ਸਨਮਾਨ ਦਿੱਤਾ ਤੇ ਇੱਕ ਖਿਤਾਬ ਦਿੱਤਾ, ਕਿਰਪਾਨ ਬਹਾਦਰ ਸਰਦਾਰ ਮੰਗਲ ਸਿੰਘ। ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਵਿੱਚ ਇਹਦਾ ਨਾਂ ਆਉਂਦਾ ਹੈ। ਵਿੱਦਿਆ ਉਹ ਦਾਤ ਹੈ ਮਹਾਰਾਜ ਸਾਹਿਬ ਦੀ ਜਿਹੜੀ ਸਾਨੂੰ ਪਰਮਾਤਮਾ ਦੇ ਨੇੜੇ ਕਰਦੀ ਹੈ। ਆਪਾਂ ਬਚਨ ਪੜ੍ਹਿਆ ਹੈ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਜਿੱਥੋਂ ਮੈਂ ਵਿਚਾਰ ਆਰੰਭ ਕੀਤੀ ਸੀ, ਬੜੇ ਬੱਚੇ ਨੇ ਝੁੱਗੀਆਂ ਝੌਂਪੜੀਆਂ ਵਿੱਚ ਜਿਹੜੇ ਸਕੂਲ ਦਾ ਮੂੰਹ ਨਹੀਂ ਦੇਖਦੇ, ਉੱਥੇ ਹੀ ਪੈਦਾ ਹੁੰਦੇ, ਉੱਥੇ ਹੀ ਮੰਗ ਕੇ ਖਾ ਕੇ ਉੱਥੋਂ ਦੁਨੀਆ ਤੋਂ ਰੁਖਸਤ ਕਰ ਜਾਂਦੇ ਨੇ। ਭਾਗਾਂ ਵਾਲਿਆਂ ਸਾਨੂੰ ਪੜ੍ਹਨ ਦਾ ਮੌਕਾ ਮਿਲਿਆ ਹੈ, ਭਾਗਾਂ ਵਾਲਿਆਂ ਸਾਡੇ ਮਾਂ-ਬਾਪ ਸਾਡਾ ਸਹਿਯੋਗ ਦੇ ਰਹੇ ਨੇ, ਭਾਗਾਂ ਵਾਲੇ ਹਾਂ ਜਿਨ੍ਹਾਂ ਬੱਚਿਆਂ ਦੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਗੁਰੂ ਦੀ ਸਿੱਖੀ ਸ਼ੋਭਾ ਪਾ ਰਹੀ ਹੈ, ਤੇ ਭਾਗਾਂ ਵਾਲੇ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਾਲ ਜੁੜ ਕੇ ਗਰੀਬ ਨਵਾਜ ਸਤਿਗੁਰੂ ਦੀ ਮਿਹਰ ਦੇ ਪਾਤਰ ਬਣ ਕੇ ਗੁਣ ਗਾ ਰਹੇ ਹਾਂ ਜੀ। ਇਹ ਸਭ ਤੋਂ ਵੱਡੀਆਂ ਦਾਤਾਂ ਦਾ ਆਨੰਦ ਸਾਨੂੰ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਕੂਲ ਦੇ ਪ੍ਰਿੰਸੀਪਲ ਪੁਰੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦਾ ਸੁਨੇਹਾ ਪਿਆਰੇ ਵੀਰ ਅਰਸ਼ਦੀਪ ਸਿੰਘ ਮਾੜੀ ਕੰਬੋਕੇ ਵਾਲਿਆਂ ਨੇ ਦਾਸ ਤੱਕ ਭੇਜਿਆ ਸੀ। ਮੈਂ ਸਮੁੱਚੀ ਮੈਨੇਜਮੈਂਟ ਸਕੂਲ ਦੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦਾ ਹਾਂ, ਸਤਿਗੁਰੂ ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਦੀ ਦਾਤ ਬਖਸ਼ਿਸ਼ ਕਰਨ। ਸਟੇਜ ਸੈਕਟਰੀ ਜੀ ਦਾ ਧੰਨਵਾਦ। ਮੇਰੇ ਤੋਂ ਬਾਅਦ ਪੰਥ ਦੇ ਮਹਾਨ ਪ੍ਰਚਾਰਕ ਵੀਰ ਹਰਜਿੰਦਰ ਸਿੰਘ ਜੀ ਮਾਨਕਪੁਰਾ, ਉਹ ਆਪ ਜੀ ਦੇ ਨਾਲ ਸਾਂਝ ਪਾਉਣ ਵਾਸਤੇ ਆ ਰਹੇ ਨੇ, ਪਹੁੰਚੇ ਹੋਏ ਨੇ, ਉਹਨਾਂ ਨੂੰ ਜੀਓ ਆਇਆਂ ਜੀ। ਵਾਲਿਆਂ ਦੀ ਝੋਲੀ ਦੇ ਵਿੱਚ ਅਕਾਲ ਪੁਰਖ ਵੱਲੋਂ ਪੈਂਦੀ ਹੈ। ਹੁਣ ਭਗਤ ਰਵਿਦਾਸ ਜੀ ਨੇ ਇੱਕ ਪਿਆਰਾ, ਜਿੰਨੇ ਉਹਦੇ ਲਾਗੇ ਲਾਗੇ ਬਾਕੀ ਬੂਟੇ ਹੁੰਦੇ ਨੇ ਸਾਰੇ ਉਹਦੇ ਵਰਗੇ ਹੋ ਜਾਂਦੇ ਨੇ, ਕਿਉਂਕਿ ਆਪਣੇ ਵਰਗੇ ਕਰ ਲੈਂਦਾ ਹੈ ਗੁਣ।
ਬੱਚਿਆਂ ਵੱਲੋਂ ਸ਼ਬਦ ਕੀਰਤਨ ਗਾਇਨ ਕੀਤਾ ਜਾਵੇਗਾ। ਉਸ ਤੋਂ ਬਾਅਦ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਬਲੇਰ, ਉਹਨਾਂ ਦਾ ਚਾਲੀ ਮਿੰਟ ਦਾ ਸਮਾਂ ਹੈ। ਇੱਥੇ ਪਹੁੰਚੇ ਹੋਏ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਬਲੇਰ।
ਬਖਸ਼ਿਆ ਗੁਰੂ ਅਰਜਨ ਦੇਵ ਮਹਾਰਾਜ ਨੇ। ਫਿਰ ਜਦੋਂ ਭਾਈ ਨਹੀਂ ਕਰਨਾ, ਇਹਦਾ ਮਤਲਬ ਫਿਰ ਨਹੀਂ ਕਰਨਾ। ਗੁਰੂ ਨੇ ਇਹ ਕਿਹਾ ਕਦੇ ਕਿਸੇ ਨਾਲ ਈਰਖਾ ਨਹੀਂ ਕਰਨੀ, ਇਹਦਾ ਮਤਲਬ ਨਹੀਂ ਕਰਨੀ ਚਾਹੀਦੀ ਬੰਦੇ ਨੂੰ। ਮਹਾਰਾਜ ਕਹਿੰਦੇ ਕਦੇ ਮਨ 'ਚ ਵੀ ਕਿਸੇ ਦਾ ਬੁਰਾ ਨਾ ਸੋਚੀ। ਲੋਕ ਤੇ ਹੱਥਾਂ ਨਾਲ ਕਰਦੇ ਆ ਨਾ, ਸਤਿਗੁਰੂ ਕਹਿੰਦੇ ਕਦੇ ਮਨ 'ਚ ਵੀ ਨਾ ਕਿਸੇ ਪ੍ਰਤੀ ਤੇਰੇ ਆਵੇ। ਸਮੇਂ ਤੇ ਕਿਸੇ ਵੀ ਸਥਾਨ ਤੇ ਹੋਵਾਂ, ਮੈਂ ਲੋਕਾਂ ਤੋਂ ਲੱਖ ਓਹਲੇ ਹੋ ਸਕਦਾ, ਪਰ ਇੱਕ ਬਾਬਾ ਬੁੱਢਾ ਸਾਹਿਬ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਇਸ ਹੀ ਸਕੂਲ ਦੇ ਵਿਦਿਆਰਥੀ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਰਾਜੋਕੇ।
ਕੇਤੇ ਗਣੋ ਅਸੰਖ ਅਵਗੁਣ ਮੇਰਿਆ।
ਹਜ਼ੂਰੀ ਵਿੱਚ ਜੁੜ ਬੈਠੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਤਿਕਾਰ ਸਹਿਤ ਫਤਿਹ ਬੁਲਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਤੇ ਜਵਾਬ ਦੇ ਦਿਆ ਕਰੋ, ਵਾਹਿਗੁਰੂ ਜੀ ਕਾ ਖਾਲਸਾ।
ਇੱਕ ਨਾ ਉਲਾਮਾ ਦੇ ਕੇ ਗੱਲ ਕਹਿਣਾ ਹੁੰਦਾ ਅਕਸਰ ਹੀ, ਮੈਂ ਕਹਿੰਦਾ ਹੁੰਦਾ ਅਸੀਂ ਜਿੰਨੇ ਮਰਜ਼ੀ ਪੇਪਰ ਲੈ ਲਈਏ, ਜਿੰਨੇ ਮਰਜ਼ੀ ਮੁਕਾਬਲੇ ਕਰਵਾ ਲਈਏ, ਸਾਲ ਦੇ ਵਿੱਚ ਇੱਕ ਦਿਨ ਆਉਂਦਾ ਸਕੂਲ ਵਾਲੇ ਸਾਡੇ ਸਾਰੇ ਸਾਲ ਦੇ ਕੀਤੇ ਤੇ ਪਾਣੀ ਫੇਰ ਦਿੰਦੇ ਆ। ਉਹ ਕਿਹੜਾ ਦਿਨ ਹੁੰਦਾ ਹੈ? ਉਹ ਹੁੰਦਾ ਸਾਲਾਨਾ ਸਮਾਗਮ। ਜਿੱਦਣ ਅਸੀਂ ਬੱਚਿਆਂ ਨੂੰ ਖੁੱਲ੍ਹਾਂ ਦੇ ਕੇ ਆਉਣੇ ਆ, ਮਾਂ ਪਿਓ ਘਰੋਂ ਲਹਿੰਗੇ ਬਣਾ ਬਣਾ ਕੇ ਦਿੰਦਾ ਏ, ਉਹ ਡਰੈਸਾਂ ਬਣਾ ਕੇ ਦਿੰਦਾ ਏ, ਜਿਸ ਨੂੰ ਮਾਂ ਪਿਓ ਕਦੇ ਆਪਣੇ ਦਿਮਾਗ ਵਿੱਚ ਨਹੀਂ ਰੱਖਦਾ, ਉਹ ਕਹਿੰਦਾ ਸਾਡੀ ਧੀ ਦਾ ਇਹੋ ਜਿਹਾ ਪਹਿਰਾਵਾ ਨਾ ਹੋਵੇ। ਉਦੋਂ ਬੱਚੇ ਵੀ ਮੰਗ ਕਰਦੇ ਆ, ਮਾਂ-ਬਾਪ ਵੀ ਕਹਿੰਦੇ ਆ ਸਾਡਾ ਬੱਚਾ ਸੋਹਣਾ ਲੱਗੇਗਾ, ਅਸੀਂ ਆਪਣੇ ਬੱਚਿਆਂ ਨੂੰ ਡਰੈਸਾਂ ਬਣਾ ਕੇ ਦਈਏ। ਫਿਰ ਮਾਫ ਕਰਿਓ, ਜਿਹੜਾ ਸਾਡਾ ਕਲਚਰ ਸੀ ਵੀਰ ਤੇ ਭੈਣ ਕਹਿਣ ਵਾਲਾ, ਜਿੱਦਣ ਉਹ ਗਾਣੇ ਐਸ ਸਟੇਜ ਤੇ ਚੱਲਦੇ ਆ, ਉਹਨਾਂ ਗਾਣਿਆਂ ਤੇ ਸਾਡੀਆਂ ਧੀਆਂ ਤੇ ਸਾਡੇ ਪੁੱਤਰ ਇੱਕ ਦੂਜੇ ਵੱਲ ਉਂਗਲਾਂ ਦੇ ਇਸ਼ਾਰੇ ਕਰਕੇ ਕਹਿੰਦੇ ਆ, ਤੇਰੇ 'ਚ ਫਲਾਨਾ ਬੋਲਦਾ, ਤੇਰੇ 'ਚ ਤੂੰ ਨਹੀਂ ਬੋਲਦਾ। ਕੋਈ ਕਹਿੰਦਾ ਅੱਖਾਂ ਸਾਹਮਣੇ ਕਰ। ਮੈਂ ਵੇਖੇ ਸਾਲਾਨਾ ਸਮਾਗਮ ਉਹਨਾਂ ਸਕੂਲਾਂ ਦੇ ਜਾ ਜਾ ਕੇ, ਜਿੱਥੇ ਜਾ ਕੇ ਸਾਡੇ ਬੱਚਿਆਂ ਨੂੰ ਇਹ ਡਾਂਸ ਕਰਵਾਏ ਜਾਂਦੇ ਆ। ਮੈਂ ਬੇਨਤੀ ਕਰਾਂ, ਇਹ ਇਤਿਹਾਸ ਆ, ਇਹ ਜਿਹਦੇ ਤੇ ਅਸੀਂ ਮਾਣ ਕਰਨਾ ਏ, ਜਿਹਦੇ ਵਿੱਚ ਨਾ ਕਿਤੇ ਡਰ ਦਿੱਤਾ ਗਿਆ ਤੇ ਨਾ ਕਿਤੇ ਲਾਲਚ ਦਿੱਤਾ ਗਿਆ।
ਪ੍ਰਿੰਸੀਪਲ ਸਰ ਸ੍ਰੀ ਸਚਿਨ ਪੁਰੀ ਜੀ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਮਰਨ ਤੋਂ ਪਹਿਲਾਂ ਦੁਲਹਾ ਬਣਾ ਕੇ ਤੋਰ ਦੇਵਾਂ। ਉਹ ਮਾਵਾਂ ਸਨ ਸਾਡੀਆਂ ਜਿਹੜੀਆਂ ਕਿਸੇ ਡਰ ਦੇ ਅੱਗੇ ਨਹੀਂ ਸਨ ਝੁਕਦੇ। ਇਹ ਗੁਰੂ ਦਾ ਪਿਆਰ ਤੇ ਜਜ਼ਬਾ ਸੀ। ਜਦੋਂ ਇਹ ਦਾਸਤਾਨ ਮੈਂ ਜਿਹੜੀ ਆਪ ਨਾਲ ਉਦਾਹਰਨ ਸਾਂਝੀ ਕਰ ਰਿਹਾ, ਇਹ ਉਦਾਹਰਨ
ਉਸ ਤੋਂ ਬਾਅਦ ਰਿਜ਼ਲਟ ਹੋਣਗੇ, ਹਾਜ਼ਰ ਹੋਣਗੇ ਗੁਰਬਾਜ ਸਿੰਘ ਜੀ, ਪ੍ਰਿੰਸੀਪਲ ਸਰ।
ਵਾਹਿਗੁਰੂ ਜੀ। ਉਸ ਦੇ ਸਾਥੀ ਚਿਰਦੇ ਉਸ ਨੂੰ ਲੱਭਦੇ ਫਿਰਦੇ, ਖਬਰੇ ਕਿਸੇ ਨਹਿਰ ਚ ਰੁੜਿਆ, ਡੁੱਬ ਗਿਆ ਨੀ ਤਾਈਓ ਮੁੜਿਆ। ਜਿਹਨੂੰ ਆਖਦੀ ਸੀ ਸੱਚ ਦਾ ਫਕੀਰਣੀ, ਨਾਨਕੀ ਨੂੰ ਦੱਸਿਆ ਕਿਸੇ, ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰਨੀ, ਨਾਨਕੀ ਨੂੰ ਦੱਸਿਆ ਕਿਸੇ।
ਡੂੰਘੇ ਨੇ ਕਿੰਨੇ ਟੋਬੇ, ਨਾਨਕ ਨੂੰ ਕੋਈ ਨਾ ਡੋਬੇ, ਕੀਤੇ ਗੁਣ ਹਰੇ ਨੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਬੁਲਾ ਦੇ ਜੰਤਾਂ ਦੀ, ਇਹਦੀ ਯਾਦ ਚ ਖਿੜ ਕੇ ਨੱਚ ਉੱਠਦੇ। ਪਏ ਕਦਮ ਵਿਚਾਰ ਉਦਾਸ ਮੇਰੇ, ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਵਿੱਚ ਮੈਂਬਰ ਆ ਕੇ ਪਾਠੀ ਨੂੰ ਫਰਮਾਉਂਦੇ, ਭੋਗ ਨਾ ਹਜੇ ਛੇਤੀ ਪਾਇਓ, ਦਾਰ ਜੀ ਨਹਾਉਂਦੇ। ਨਹਾ ਧੋ ਕੇ ਦਾਰ ਜੀ ਆਏ ਲੈਣ ਗੁਰੂ ਤੋਂ ਮੇਵਾ। ਚੌਰ ਸਾਹਿਬ ਨੂੰ ਫੜ ਕੇ ਵੀਡੀਓ ਅੱਗੇ ਖੂਬ ਨਿਭਾਈ ਸੇਵਾ। ਰਾਜ।
ਪ੍ਰੋਗਰਾਮ ਮਿਸ ਨਹੀਂ ਕੀਤਾ। ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਜਗਦੀਸ਼ ਰਾਜ ਜੀ ਆਏ ਆ, ਧੰਨਵਾਦ ਹੈ ਜੀ ਇਹਨਾਂ ਦਾ। ਮੈਡਮ ਨਾਮਦੀਪ ਕੌਰ, ਸ਼ਰਨਜੀਤ, ਅਰਸ਼ਦੀਪ ਸਿੰਘ, ਜੀਤ ਸਿੰਘ।
ਗੁਰਦਾਸ ਸਿੰਘ ਜੀ, ਕੌਰ ਆਦਰਨੀय ਬੜੇ ਚਿਰ ਤੋਂ ਵੀ ਸਕੂਲ ਭਿੱਖੀਵਿੰਡ ਤੋਂ, ਸਟੱਡੀ ਸਰਕਲ ਤੋਂ ਗੁਰਦੇਵ ਸਿੰਘ ਜੀ।
ਸਰ ਸਾਹਮਣੇ।
ਹਾਂਜੀ, ਸਾਹਮਣੇ ਜੀ ਇੱਕ ਗਰੁੱਪ ਜੀ, ਗੁਰਦਾਸ ਸਿੰਘ ਜੀ।
ਗੁਰੂ ਪਿਆਰੀ ਸਾਧ ਸੰਗਤ, ਦਾਸ ਖਿਮਾ ਦਾ ਜਾਚਕ ਹੈ ਕਿ ਅੱਜ ਆਪ ਜੀ ਦੇ ਦਰਸ਼ਨ ਕਰਨ ਲਈ, ਗੁਰੂ ਸਾਹਿਬ ਦੀ ਚਰਨ ਛੋਹ ਲੈਣ ਲਈ ਦਾਸ ਨੂੰ ਹੁਕਮ ਹੋਇਆ ਸੀਗਾ ਔਰ।
ਸ੍ਰੀ ਵਾਹਿਗੁਰੂ ਜੀ ਕਾ।